ਮੋਹਾਲੀ ਵਿੱਚ ਦੀਵਾਲੀ ਤੇ ਪਟਾਕਿਆਂ ਨਾਲ ਬੱਤੀ ਲੋਕ ਜ਼ਖਮੀ ਹੋਏ ਨੇ। ਕੁਝ ਦੇ ਅੱਖਾਂ ਦੇ ਵਿੱਚ ਜਲਣ, ਚਮੜੀ ਦੀ ਲਾਗ ਅਤੇ ਜਲਣ ਵਰਗੇ ਮਾਮਲੇ ਵੱਧ ਰਹੇ ਨੇ। ਇਸ ਸਾਲ ਦੀ ਦੀਵਾਲੀ ਦੋ ਵਾਰ ਜਿਹੜੀ ਆ ਮਨਾਈ ਗਈ ਹੈ, ਪਰ ਇਹ ਖੁਸ਼ੀ ਦਾ ਤਿਉਹਾਰ ਕਈ ਦੇ ਲਈ ਮੁਸੀਬਤਾਂ ਲੈ ਕੇ ਜ਼ਰੂਰ ਆਇਆ। ਪੰਜਾਬ ਦੇ ਮੋਹਾਲੀ ਦੇ ਫੇਜ਼ ਛੇ ਦੇ ਵਿੱਚ ਸਿਵਲ ਹਸਪਤਾਲ 'ਚ ਪਟਾਕੇ ਚਲਾਉਂਦੇ ਸਮੇਂ ਜੋ ਲੋਕ ਜ਼ਖਮੀ ਹੋਏ ਸਨ, ਉਹਨਾਂ ਦੀ ਗਿਣਤੀ ਲਗਭਗ ਬੱਤੀ ਤੱਕ ਪਹੁੰਚ ਗਈ ਹੈ। ਇਹਨਾਂ ਦੇ ਵਿੱਚ ਜਿਹੜੇ ਕਿ ਅਜਿਹੇ ਮਰੀਜ਼ ਨੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਜਲਣ, ਚਮੜੀ ਦੀ ਲਾਗ ਅਤੇ ਹੱਥਾਂ ਵਿੱਚ ਜਲਣ ਦੇ ਮਾਮਲੇ ਸ਼ਾਮਲ ਨੇ। ਹਸਪਤਾਲ ਦੇ ਡਾਕਟਰ ਨੇ ਦੱਸਿਆ ਹੈ ਕਿ ਦੀਵਾਲੀ ਦੌਰਾਨ ਹੁਣ ਤੱਕ ਬਹੁਤ ਸਾਰੇ ਮਰੀਜ਼ ਇਲਾਜ ਦੇ ਲਈ ਹਸਪਤਾਲ ਪਹੁੰਚੇ ਨੇ। ਜ਼ਿਆਦਾਤਰ ਲੋਕਾਂ ਨੂੰ ਅੱਖਾਂ ਦੇ ਵਿੱਚ ਜਲਣ, ਹੱਥਾਂ ਤੇ ਪਟਾਕੇ ਫਟਣ ਦੇ ਕਾਰਨ ਜਿਹੜੀ ਸ਼ਿਕਾਇਤ ਹੋਈ ਹੈ। ਡਾਕਟਰਾਂ ਨੇ ਲੋਕਾਂ ਨੂੰ ਭਵਿੱਖ ਵਿੱਚ ਪਟਾਕਿਆਂ ਤੇ ਸਾਵਧਾਨੀ ਦੇ ਨਾਲ ਚਲਾਉਣ ਦੇ ਲਈ ਜਿਹੜੀ ਹੈ ਅਪੀਲ ਕੀਤੀ ਹੈ। ਦੀਵਾਲੀ ਦੇ ਮੌਕੇ ਤੇ ਪ੍ਰਸ਼ਾਸਨ ਨੇ ਸਿਰਫ ਹਰੇ ਪਟਾਕਿਆਂ ਦੀ ਵਰਤੋਂ ਦੀ ਆਗਿਆ ਦਿੱਤੀ ਸੀ ਅਤੇ ਦੋ ਘੰਟੇ ਦਾ ਸਮਾਂ ਵੀ ਨਿਸ਼ਚਿਤ ਕੀਤਾ ਗਿਆ ਸੀ। ਹਾਲਾਂਕਿ ਲੋਕਾਂ ਨੇ ਨਿਯਮਾਂ ਦੀ ਉਲੰਘਣਾ ਕੀਤੀ ਹੈ, ਉਸ ਨੂੰ ਨਜ਼ਰ ਅੰਦਾਜ਼ ਕੀਤਾ ਹੈ। ਅੱਧੀ ਰਾਤ ਤੱਕ ਜਿਹੜੇ ਪਟਾਕੇ ਚਲਾਏ ਗਏ ਨੇ। ਤਾਂ ਇਸ ਮੌਕੇ ਤੇ A N B ਦੀ ਇੱਕ ਖਾਸ ਰਿਪੋਰਟ।
ਦੀਪਾਵਲੀ ਦੀ ਗੱਲ ਕਰੀਏ ਤੇ ਦੀਪਾਵਲੀ ਦੇ ਪਰਵ ਤੋਂ ਬਾਅਦ ਜਿਹੜਾ ਹੈ, ਅਗਰ ਹਸਪੀਟਲਸ ਦੀ ਗੱਲ ਕਰੀਏ, ਨੰਬਰ ਆਫ ਕੇਸਿਸ ਜਿਹੜੇ ਨੇ ਲਗਾਤਾਰ ਹਸਪੀਟਲ ਦੇ ਵਿੱਚ ਵੱਧ ਰਹੇ ਨੇ। ਅਕਸਰ ਜਿਹੜਾ ਹੈ ਦੇਖਣ ਨੂੰ ਮਿਲਦਾ ਕਿ ਖਾਸ ਕਰ ਜਿਹੜੇ ਛੋਟੇ ਬੱਚੇ ਨੇ, ਦੀਪਾਵਲੀ ਜਦੋਂ ਹੁੰਦੀ ਹੈ ਉਹਨਾਂ ਨੂੰ ਪਟਾਕਾ ਚਲਾਉਣ ਦਾ ਕਾਫੀ ਸ਼ੌਂਕ ਹੁੰਦਾ ਹੈ, ਪਟਾਕੇ ਜਿਹੜੇ ਚਲਾਏ ਜਾਂਦੇ ਨੇ। ਇੱਕ ਹਾਦਸਾ ਜਿਹੜੇ ਨੇ, ਇੱਕ ਨਹੀਂ ਕਈ ਹਾਦਸੇ ਜਿਹੜੇ ਨੇ ਮੋਹਾਲੀ ਵਿੱਚ ਹੋਏ ਨੇ। ਅਗਰ ਅੰਕੜਿਆਂ ਦੀ ਗੱਲ ਕਰੀਏ, ਜੋ ਹਾਲ ਤੱਕ ਦੀ ਜਿਹੜੀ ਜਾਣਕਾਰੀ ਹੈ, ਕਰੀਬ ਬੱਤੀ ਦੇ ਆਸ-ਪਾਸ ਕੇਸ ਜਿਹੜੇ ਨੇ ਮੋਹਾਲੀ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੇ ਨੇ। ਕਰੀਬ ਅਗਰ ਜਿਹੜੀ ਜਿਨ ਕੇਸਾਂ ਦੀ ਪੁਸ਼ਟੀ ਕੀਤੀ ਗਈ ਹੈ ਡਾਕਟਰ ਵੱਲੋਂ, ਹਾਲਾਂਕਿ ਬਾਈ ਕੇਸਾਂ ਦੀ ਪੁਸ਼ਟੀ ਕੀਤੀ ਗਈ ਹੈ ਜੋ ਸੋਰਸਿਸ ਦੱਸ ਰਹੇ ਨੇ, ਕਿਉਂਕਿ ਉਹ ਜਿਹੜਾ ਅੰਕੜਾ ਸੀਗਾ ਕੱਲ੍ਹ ਤੱਕ ਦਾ ਅੰਕੜਾ ਸੀਗਾ। ਅਗਰ ਅੱਜ ਦੀ ਗੱਲ ਕਰੀਏ ਤਾਂ ਦਸ ਕੇਸ ਜਿਹੜੇ ਨੇ ਨਵੇਂ ਪਹੁੰਚੇ ਨੇ। ਅਕਸਰ ਦੇਖਣ ਨੂੰ ਮਿਲਦਾ ਕਿ ਜਦੋਂ ਦੀਪਾਵਲੀ ਹੁੰਦੀ ਹੈ ਤੇ ਕਈ ਬੱਚੇ ਜਿਹੜੇ ਨੇ ਅਣਗਹਿਲੀ ਕਰ ਦਿੰਦੇ ਨੇ, ਜਦੋਂ ਮਾਚਿਸ ਜਲਾਉਂਦੇ ਨੇ ਤੇ ਨਾਲ ਹੀ ਬੰਬ ਜਿਹੜਾ ਹੈ ਉਹ ਬਲਾਸਟ ਹੋ ਜਾਂਦਾ ਹੈ ਤੇ ਉਹਦੇ ਚਲਦੇ ਕਈ ਜਿਹੜਾ ਹੈ ਨੁਕਸਾਨ ਹੁੰਦਾ, ਤੇ ਇਸੀ ਦੇ ਚਲਦੇ ਨੰਬਰ ਆਫ ਕੇਸਿਸ ਜਿਹੜੇ ਨੇ ਹਸਪੀਟਲ ਦੇ ਵਿੱਚ ਪਹੁੰਚ ਰਹੇ ਨੇ। ਚਾਹੇ ਗੱਲ ਕਰੀਏ ਪਟਾਕਾ ਜਿਹੜਾ ਹੈ ਉਹ ਫੁੱਟਣ ਦੀ ਗੱਲ ਕਰੀਏ, ਚਾਹੇ ਅੱਖਾਂ ਦੇ ਵਿੱਚ ਜਿਹੜਾ ਹੈ ਜਲਨ, ਲੋਕਾਂ ਲੋਕ ਲੈ ਕੇ ਜਿਹੜੇ ਨੇ ਲਗਾਤਾਰ ਹਸਪੀਟਲ ਪਹੁੰਚ ਰਹੇ ਨੇ ਕਿ ਬਹੁਤ ਜ਼ਿਆਦਾ ਅੱਖਾਂ ਦੇ ਵਿੱਚ ਜਲਨ ਆ ਰਹੀ ਹੈ, ਨਾਲ ਹੀ ਕਈ ਵਿਅਕਤੀ ਨੂੰ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਹੈ। ਤੇ ਬਿਲਕੁਲ ਅਗਰ ਨੰਬਰ ਆਫ ਕੇਸਿਸ ਦੀ ਗੱਲ ਕਰੀਏ ਤੇ ਕਰੀਬ ਬੱਤੀ ਦੇ ਆਸ-ਪਾਸ ਨੰਬਰ ਜਿਹੜੇ ਨੇ ਹੁਣ ਤੱਕ ਦਾ ਜਿਹੜਾ ਸਾਡੇ ਕੋਲ ਅੰਕੜਾ ਹੈ ਕਿ ਮੋਹਾਲੀ ਦੇ ਵਿੱਚ ਕੇਸ ਆ ਚੁੱਕੇ ਨੇ। ਚਾਹੇ ਮੋਹਾਲੀ ਦੀ ਗੱਲ ਕਰੀਏ, ਜ਼ੀਰਕਪੁਰ ਦੀ ਗੱਲ ਕਰੀਏ, ਖਰੜ ਦੀ ਗੱਲ ਕਰੀਏ, ਕਿਉਂਕਿ ਇਸ ਪੂਰੇ ਇਲਾਕੇ ਨੂੰ ਜਿਹੜਾ ਹੈ ਮੋਹਾਲੀ ਛੇ ਫੇਜ਼ ਦਾ ਹਸਪੀਟਲ ਲੱਗਦਾ ਹੈ ਤੇ ਉੱਥੇ ਡਾਕਟਰਾਂ ਵੱਲੋਂ ਵੀ ਜਿਹੜੀ ਹੈ ਪੁਸ਼ਟੀ ਕੀਤੀ ਗਈ ਹੈ ਕਿ ਹੁਣ ਤੱਕ ਜਿਹੜੇ ਨੇ ਬਾਈ ਕੇਸ ਜਿਹੜੇ ਆ ਚੁੱਕੇ ਨੇ, ਜਿਹੜੇ ਸੋਰਸਿਸ ਦੱਸ ਰਹੇ ਨੇ ਦਸ ਕੇਸ ਜਿਹੜੇ ਨੇ ਅੱਜ ਆਏ ਨੇ ਤੇ ਕੁੱਲ ਅੰਕੜਾ ਜਿਹੜਾ ਹੈ ਹੁਣ ਬੱਤੀ ਦਾ ਹੋ ਗਿਆ। ਦੇਖਣਾ ਹੋਵੇਗਾ ਕਿ ਸ਼ਾਮ ਤੱਕ ਜਾਂ ਫਿਰ ਕੱਲ੍ਹ ਜਿਹੜਾ ਹੈ ਇਹ ਅੰਕੜਾ ਵੱਧਦਾ ਹੈ ਜਾਂ।